ਕਰਾਂਗੇ ਪਿੰਡ ਦੀਆਂ ਸਰਪੰਚੀ ਦੀਆਂ ਗੱਲਾਂ। ਅੱਜ ਪਿੰਡ ਵਿੱਚੋਂ ਮੈਂ ਉਹ ਬੰਦਾ ਲੈ ਕੇ ਆਇਆ ਜਿਹਨੂੰ ਪਿੰਡ ਦੀ ਕੱਲੀ ਕੱਲੀ ਗੱਲ ਪਤਾ ਹੁੰਦੀ, ਕੱਲੀ ਕੱਲੀ ਗਲੀ ਦੇ ਪਤਾ ਹੁੰਦਾ। ਉਹ ਬੰਦਾ ਬੁਲਾਇਆ ਮੋਟਰ ਪਰ। ਉਹ ਬੰਦਾ ਉੱਧਰ ਬੈਠਾ, ਪਰਲੇ ਪਾਸੇ ਨੂੰ ਮੂੰਹ ਕਰੀ ਬੈਠਾ, ਇੱਧਰ ਨੂੰ ਦਿਖਾਉਂਦਾ ਤੁਹਾਨੂੰ ਮੈਂ। ਇਸ ਬੰਦੇ ਤੋਂ ਆਪਾਂ ਸਾਰਾ ਨਿਚੋੜ ਕੱਢਦੇ ਪਿੰਡ ਦੇ ਵਿੱਚ ਵੀ ਕਿਆ ਕੁਛ ਚੱਲ ਰਿਹਾ, ਕਿਆ ਕੁਛ ਪਿੰਡ ਦੇ ਵਿੱਚ ਹੋ ਰਿਹਾ। ਪਹਿਲਾਂ ਇਹਨੂੰ ਥੋੜ੍ਹੀ ਜਿਹੀ ਸੇਵਾ ਕੀਤੀ, ਆਉਂਦੀ ਸਾਰ ਕੌਫੀ ਪਿਲਾਈ, ਕੋਲਡ ਕੌਫੀ। ਉਹ ਵੀ ਤਾਂ ਵਿਕਿਆ ਇਹ।
ਫਿਰ ਤਾਂ ਵਿਕਿਆ।
ਫਿਰ ਕਹਿੰਦਾ ਗੱਲਾਂ ਦੱਸਣ ਨੂੰ ਇੱਕ ਹਾਲੇ ਅੱਧੀ ਕੁ ਪਈ ਆ ਹਲੇ ਆਹ। ਜੇ ਤਾਂ ਗੱਲਾਂ ਸਾਰੇ ਸੱਚੀਆਂ ਦੱਸੂਗਾ ਫਿਰ ਹੋਰ ਦਮ ਪਿਲਾਉਂਗੇ।
ਹਾਂ।
ਠੀਕ ਹੈ ਬਾਈ,
ਠੀਕ ਆ ਬਾਈ, ਇੱਕ
ਹਾਂ ਜੀ।
ਠੀਕ ਹੈ।
ਆਪਾਂ ਨੇ ਪਿਲਾਤੀ ਇਹਨੂੰ। ਤੇ ਹਾਂਜੀ ਨਿੰਮਾ ਜੀ, ਇਹ ਜੀ ਨਿੰਮਾ, ਇਹ ਨਾ ਸਾਡੇ ਪਿੰਡ ਦਾ ਨਿੰਮਾ ਹੋਣਹਾਰ ਬੰਦਾ, ਪਿੰਡ ਦਾ ਵਿੱਚ ਬਹੁਤ ਪ੍ਰਸਿੱਧ ਹੈ।
ਤਿੰਨ ਚਾਰ ਬਾਈ, ਤਿੰਨ ਚਾਰ ਅਨਾਉਂਸ ਹੋਏ ਆ, ਬਾਕੀ 5 ਤਰੀਕ ਨੂੰ ਪਤਾ ਲੱਗੂਗਾ ਵੀ ਅਸਲੀ ਇੱਕ ਤਾਂ।
ਕਿਆ ਸਮਝਿਆ ਨਹੀਂ ਤੇਰੀ ਗੱਲਬਾਤ।
ਵੀ ਜਿਹੜੇ ਚਾਰ ਪੰਜ ਬੰਦੇ ਰੱਖੇ ਆ ਉਹ ਦਾ ਪਤਾ ਲੱਗਿਆ ਨਾ ਵੀ ਜਿਹੜੇ ਖੜੇ ਆ।
ਹਾਂ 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 ਹਾਂ।
ਬਾਕੀ ਤਾਂ ਅਸਲੀਅਤ ਪਤਾ ਲੱਗਣਾ ਹੈ 5 ਤਰੀਕ ਨੂੰ।
ਅਸਲੀਅਤ 5 ਤਰੀਕ ਨੂੰ ਕਿਆ, ਫਿਰ 5 ਤਰੀਕ ਨੂੰ ਕਾਹਦਾ ਅਸਲੀ ਪਤਾ ਲੱਗੂਗਾ?
ਹਾਂ, ਫਿਰ 5 ਨੂੰ ਜਿਹਨੇ ਵਾਪਸੀ ਲੈਣੀ ਵਾਪਸੀ, ਜਿਹਨੇ ਖੜਨਾ।
ਵਾਪਸੀ ਕਿੰਨੇ? ਫਿਰ ਤੈਨੂੰ ਹਾਲੇ ਡੇਟ ਹੀ ਨਹੀਂ ਪਤਾ ਹੈਗਾ। ਕਿੰਨੀ ਤਰੀਕ ਦਾ ਨਾਮਜ਼ਦਗੀ ਪੇਪਰ ਲਾਸਟ ਹੈ?
ਲਾਸਟ ਤਾਂ 4 ਦੀ ਤੀ।
ਅੱਛਾ,
ਹੁਣ 4 ਦੇ 5 ਨੂੰ ਪਤਾ ਲੱਗੂਗਾ।
ਹਾਂ, 5 ਨੂੰ ਪਤਾ ਲੱਗ ਜਾਊਗਾ।
4 ਨੂੰ ਜਾਣਾ ਏ ਜਾਂ ਨੂੰ ਅਗਲਾ।
ਕੈਂਸਲਿੰਗ ਪੇਪਰ ਕਿਹੜੀ ਤਰੀਕ ਹੈ ਵੀ ਜਿਹੜੇ ਬੰਦੇ ਨਾਮਜ਼ਦਗੀ ਪੇਪਰ?
4 ਦੀ ਹੈ।
ਤੁਹਾਨੂੰ ਪਤਾ ਨਹੀਂ ਹਾਲੇ ਨਿੰਮੇ ਯਾਰ, ਮੈਂ ਤੁਹਾਨੂੰ ਦੱਸਦਾ ਸਾਰੀ ਕਿਆ ਚੀਜ਼। 5 ਤਰੀਕ ਲਾਸਟ ਹੈ ਪੇਪਰ ਭਰਨ ਦੀ, ਜਿੱਥੇ ਮੈਨੂੰ ਪਤਾ, ਸ਼ਾਇਦ ਡੇਟ ਅੱਗੇ ਪਿੱਛੇ ਹੋਊਗੀ, ਇਹ ਨਹੀਂ ਪਤਾ ਹੈ।
ਹਾਂ,
ਜਿੱਦਾਂ ਨਿੰਮਾ 4 ਕਹਿੰਦਾ, 4 ਨਹੀਂ, ਮੈਂ ਕਿਹਾ 5 ਤਰੀਕ ਲਾਸਟ ਹੈ।
ਨਹੀਂ, 4 ਨੂੰ ਦੱਸਦੇ ਤੇ ਪਹਿਲਾਂ।
ਹਾਂ, ਅੱਛਾ।
ਹਾਂ, 2 ਨੂੰ ਤਾਂ ਭਰਾਏ ਹੋਦੇ ਅੱਧੇ ਤਾਂ 2 ਨੂੰ ਭਰਾਇਆ ਏ।
ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਤੁਹਾਡੀ ਜੇ ਪੂਰੇ ਡੇਟ ਕਲੀਅਰ। ਮੈਨੂੰ ਤਾਂ ਇੱਦਾਂ ਪਤਾ ਲੱਗਾ 5 ਤਰੀਕ ਹੈਗੀ ਪੇਪਰ ਭਰਨ ਦੀ ਲਾਸਟ ਡੇਟ, ਵੀ ਜਿਹਨੇ ਜਿਹਨੇ ਸਰਪੰਚੀ 'ਚ ਖੜਨਾ।
ਹੂੰ।
7 ਤਰੀਕ ਹੈਗੀ ਵੀ ਜਿਹੜੇ ਜਿਹੜੇ ਬੰਦਿਆਂ ਨੇ ਪੇਪਰ ਆਪਣੇ ਨਾਮਜ਼ਦਗੀ ਪੇਪਰ ਕੈਂਸਲ ਕਰਨੇ, ਵੀ ਮੈਂ ਭਾਈ ਖੜਨਾ ਨਹੀਂ ਹੈਗਾ, ਵੀ ਜਿੱਦਾਂ ਹੁਣ ਕੋਈ ਜਾਂ ਮੈਨੂੰ ਤੂੰ ਖੜਾ ਸਰਪੰਚੀ ਵਿੱਚ, ਤੈਨੂੰ ਕੋਈ ਦਬਾ ਲਵੇ, ਜਿੱਦਾਂ ਮੈਂ ਤੇਰੇ ਕੋਲ ਆਵਾਂ ਯਾਰ ਪੇਪਰ ਕੈਂਸਲ ਕਰ, ਵੀ ਤੈਂ ਵੀ ਨਾਂ ਲਿਖਾ ਦਿੱਤਾ, ਗੁੱਜਰ ਬਾਈ ਨੇ ਨਾਂ ਲਿਖਾ ਦਿੱਤਾ, ਵੀ ਤੂੰ ਮੈਨੂੰ ਸਮਰਥਨ ਦੇ, ਠੀਕ ਹੈ ਵੀ ਤੂੰ।
ਹੂੰ। ਹਾਂ। ਹਾਂ। ਸਹੀ ਆ। ਹਾਂ, ਨਹੀਂ ਫਿਰ ਤਾਂ ਘਰ ਦੀ ਵੋਟਾਂ ਉਹਨੂੰ ਵੀ ਨਹੀਂ ਪੈਣੀ, ਨਾ ਉਹਨੂੰ ਪੈਣੀ ਆ, ਨਾ ਮੈਨੂੰ ਪੈਣੀ ਆ।
ਹਾਂ ਹਾਂ ਹਾਂ। ਬਾਕੀ ਕਮੈਂਟਾਂ 'ਚ ਆ ਜਾਣੇ ਵੀ ਉਹ ਦੱਸੂਗੇ ਵੀ 5 ਤਰੀਕ ਤੇ 7 ਤਰੀਕ ਹੈ, ਵੀ 5 ਤਰੀਕ ਨੂੰ ਸ਼ਾਮ ਨੂੰ 4-5 ਵਜੇ ਤੱਕ ਪੂਰਾ ਕਲੀਅਰ ਹੋਊ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਸਰਪੰਚ ਖੜੇ ਆ।
ਹਾਂ। ਹੂੰ।
ਕਿ ਹਾਲੇ ਇਹ ਆ ਵੀ ਜਦ ਤੱਕ ਹਾਲੇ ਇਹ ਨਹੀਂ ਪਤਾ ਕਿਹੜੀ ਸਾਈਡ ਤੋਂ ਕਿਹੜਾ ਬੰਦਾ ਉੱਠ ਖੜੇ।
ਹਾਂ, ਇਹ ਨਹੀਂ ਕੋਈ ਵੀ ਪਤਾ ਬਾਈ।
ਹਾਂ, ਹੁਣ ਤੂੰ ਕਹਿੰਦਾ ਵੀ ਹੋਰ ਦੱਸ ਪਿੰਡ ਕਿੱਧਰ ਨੂੰ ਝੁਕਿਆ ਹੈ, ਕਿਹੜੀ ਪਾਰਟੀ ਵੱਲ, ਪਰ ਪਾਰਟੀ 'ਚ ਉਹ ਉਦੋਂ ਵੀ ਨਹੀਂ ਪਤਾ ਹੈਗਾ ਹਾਲੇ।
ਪਤਾ ਤਾਂ ਹੈਗਾ ਬਾਈ, ਹੁਣ ਅਗਲਾ ਕਹੂਗਾ ਸਾਡਾ ਨੌ ਲੈ ਤਾਂ ਹੁਣ ਹੈ ਤਾਂ ਇਹ।
ਹਾਂ ਵੀ ਪਿੰਡ 'ਚੋਂ ਸੁੱਖ ਸਾਂਦ ਹੈ,
ਸੁੱਖ ਸ਼ਾਂਤੀ ਹੈ ਤਾਂ ਸੁੱਖ ਸ਼ਾਂਤੀ ਉਹ।
ਮੋੜਾਂ ਪਰ ਖੜ੍ਹ ਕੇ ਗੱਲਾਂ ਬਾਤਾਂ ਹੁੰਦੀਆਂ?
ਨਹੀਂ, ਹੁਣ ਨਹੀਂ, ਗੁਪਤ ਆ ਰੱਖਿਆ ਵਾ ਲੋਕਾਂ ਨੇ।
ਹਾਂ, ਹਾਲੇ ਗੁਪਤ ਚੱਲ ਰਿਹਾ ਕੰਮ ਹਾਲੇ ਨਾ।
ਹਾਂ, ਗੁਪਤ ਚੱਲ ਰਿਹਾ।
ਹਾਂ ਹਾਂ
ਇਹ ਕਿਤੇ ਅਸੀਂ ਦਿਨ ਕੋ ਗੇੜਾ ਕੱਢਦੇ ਆ ਨਾ, ਕੋਈ ਨਹੀਂ ਖੜਦਾ ਕਿਤੇ, ਉਹ ਨਹੀਂ ਗੱਲ ਨਹੀਂ ਹੈਗੀ।
ਹਾਂ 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 ਹਾਂ।
ਜਾਣੀ ਆਏ ਆ ਵੀ ਪੰਚੀ ਵਿੱਚ ਕਾਫੀ ਖੜਦੇ ਆ, ਦੋ ਦੋ ਬੰਦੇ ਖੜਦੇ ਆ।
ਪੰਚੀ ਵੀ ਥੋੜ੍ਹਾ ਜਿਹਾ ਹਾਂ, ਪੰਚੀ 'ਚ ਨਾ ਇੱਦਾਂ ਨਾ ਪਿੰਡ ਨੂੰ ਪੰਜ ਮੰਡਾਂ 'ਚ ਵੱਟਤਾ ਹੈ ਗੁੱਜਰ ਬਾਈ,
ਬਰਾਬਰ ਬਰਾਬਰ। ਹੂੰ।
ਹਾਂਜੀ ਹਾਂਜੀ।
ਪਿੰਡ ਦੇ ਪੰਜ ਹਿੱਸੇ ਕਰਤੇ।
ਹੂੰ।
ਜਿੱਦਾਂ ਸਾਡਾ ਵਾਰਡ 2 ਨੰਬਰ ਬਣ ਗਿਆ,
ਹਾਂ।
ਹਾਂ।
ਠੀਕ ਹੈ, ਸਾਡਾ ਇੱਕ ਐਂ ਘੇਰਾ ਜਿਹਾ ਬਣਾ ਦਿੱਤਾ, ਉਹਦੇ ਵਿੱਚ ਨਾ ਸਿਰਫ ਹਰੀਜਨ ਹੀ ਖੜ੍ਹ ਸਕਦਾ,
ਹਾਂ।
ਅੱਛਾ ਜੀ।
ਜਦ ਕਿ ਜੱਟਾਂ ਦੇ ਘਰ ਜ਼ਿਆਦਾ ਉੱਥੇ।
ਹਾਂ।
ਜੱਟਾਂ ਦੇ ਘਰ ਜ਼ਿਆਦਾ ਵੀ ਉਹ ਏਰੀਏ 'ਚ ਸਾਰਾ ਉਹ 'ਚ ਉਹ ਖੜੂਗਾ ਬੰਦਾ।
ਹਾਂ,
ਅਤੇ ਜਿੱਧਰ ਨੂੰ ਮੇਰੇ ਖਿਆਲ 'ਚ ਘੱਟ ਇੱਦਾਂ ਤਾਂ ਕੋਈ ਹੈ, ਕੋਈ ਵੀ ਪੰਜ ਵਾਰਡ ਬਣਾ ਦਿੱਤੇ ਇਹਨਾਂ ਨੇ।
ਪੰਜ ਵਾਰਡ ਬਣਾਤੇ, ਪੰਜਾਂ ਵਿੱਚ ਕੋਈ ਨਾ ਕੋਈ ਖੜਨਾ ਹੀ ਆ।
ਹਾਂ ਹਾਂ
ਦੋ ਦੋ ਬੰਦੇ ਖੜਦੇ ਆ, ਫਿਰ ਇੱਕ ਨੂੰ ਵੋਟ ਪੈਣੀ ਆ।
ਪੰਜ ਪੰਜ ਦੂਣੀ 10 ਸਿੱਧੇ ਯਾਰ, ਪੰਜ ਦੂਣੀ 10।
ਹੈਂ? ਹਾਂ ਬਸ।
ਹਾਂ, ਇਹ ਹੈ।
ਹਾਂ।
ਕਈ ਵਾਰਡਾਂ 'ਚ ਮੈਨੂੰ ਲੱਗਦਾ ਵੀ ਸਹਿਮਤੀ ਹੋ ਚੁੱਕੀ ਆ, ਕਈਆਂ 'ਚ ਰੌਲਾ ਪੈ ਰਿਹਾ।
ਹਾਂ, ਇੱਕਣ ਹੀ ਆ।
ਇੱਦਾਂ ਹੀ ਆ ਕੁਛ। ਹਾਂ, ਅਸੀਂ ਵਾਰਡਾਂ ਦਾ ਨਾਮ ਵੀ ਨਹੀਂ, ਕਿਹੜੇ 'ਚ ਗਾਹ ਪੈਂਦਾ, ਕਿਹੜੇ 'ਚ ਕਿਆ ਹੁੰਦਾ। ਬਾਕੀ ਜਦੋਂ ਰਿਜ਼ਲਟ ਆ ਜਾਣੇ ਪਤਾ ਲੱਗ ਜਾਣਾ।
ਜਦੇ ਪਤਾ ਲੱਗਣਾ 15 ਤੇ ਕਿੰਨੇ।
ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚੋਂ ਮੈਂ ਕਹਿੰਦਾ 20% ਜਾਂ 15% ਸਹਿਮਤੀ ਹੋਈ ਹੋਣੀ ਆ।
ਹਾਂ, ਬਸ ਇੰਨੀ ਕੁ ਹੋਈ।
ਮੇਰੇ ਨਾਨਕੇ ਵੀ ਸਹਿਮਤੀ ਹੋ ਗਈ ਆ, ਸਾਡਾ ਰਿਸ਼ਤੇਦਾਰ ਬਣ ਗਿਆ ਸਰਪੰਚ।
ਅੱਛਾ, ਬਸ ਠੀਕ ਆ।
ਹਾਂ ਬਈ, ਕੰਮ ਵੀ ਕਰਦਾ ਨਾ, ਕੰਮ ਬਹੁਤ।
ਬਾਈ ਜਿਹੜੇ ਪਿੰਡ 'ਚ ਤਾਂ ਚੰਗੇ ਬੰਦੇ ਆ ਨਾ ਬਾਈ, ਉਹ ਤਾਂ ਕਰ ਲੈਂਦੇ।
ਉਹਨਾਂ ਨੂੰ ਤਾਂ ਅਗਲਾ ਹੱਸ ਕੇ ਵੋਟ ਬਣਾਉਂਦਾ।
ਹਾਂ, ਅਗਲਾ ਕਹਿੰਦਾ ਵੀ ਇਹਨੂੰ ਬਣਾ ਦਿਓ।
ਹੂੰ
ਜਿਹੜਾ ਹੁਣ ਇਹੋ ਜਿਹਾ ਬੰਦਾ ਹੁੰਦਾ, ਉਹਨੂੰ ਬਣਾਉਂਦੇ ਨਹੀਂ ਅਗਲਾ।
ਹਾਂ ਬਸ
ਫਿਰ ਤਾਂ ਅਗਲਾ ਕਹਿੰਦਾ ਵੋਟਾਂ ਪੈਣ ਦੋ,
ਹੂੰ ਹੂੰ ਹੂੰ
ਵੋਟਾਂ ਹੀ ਕਹਿੰਦੇ ਆ ਫਿਰ ਤਾਂ।
ਚਾਹੇ ਗੁਪਤੀ ਗੁਪਤੀ ਹੁੰਦੇ ਆ।
ਕਮਾਲ ਪਰ ਹੈ ਬਾਈ, ਸਾਰਾ ਕੁਝ ਹੋ ਗਿਆ।
ਯਾਰ ਬਾਈ ਹੁਣ ਤੈਨੂੰ ਮੈਂ ਦੱਸਦਾ, ਹੁਣ ਦੇਖ ਪਿੰਡ 'ਚ ਇੱਕ ਬੰਦਾ ਵੀ ਅੜ ਗਿਆ ਨਾ, ਜਿੱਦਾਂ ਹੁਣ ਸਹਿਮਤੀ ਹੋਣ ਲੱਗੀ ਆ ਵੀ ਸਮਝ ਲੈ ਨਿੰਮੇ ਪ੍ਰੋਬਲਮ ਸਹਿਮਤੀ ਕਰਨ ਲੱਗੇ ਆ,
ਹੂੰ।
ਹੂੰ।
ਹੁਣ ਤੂੰ ਇਹਦੇ ਖਿਲਾਫ ਅੜ ਕੇ ਵੋਟਾਂ ਪੈਣਗੀਆਂ।
ਪੈਣੀ ਉਹ ਹਾਂ ਵੀ ਮੈਂ ਜਾਂ ਫਿਰ ਕਾਗਜ਼ ਭਰਿਆ ਆਊਗਾ, ਮੇਰੇ ਵਰਗਾ ਦੇਖੀ ਜਾਊਗਾ, ਸਹਿਮਤੀ 'ਚ ਰਹਿ ਗਿਆ।
ਉਹੀ ਤਾਂ ਉਹੀ ਗੱਲ ਆ ਨਾ ਫਿਰ।
ਹਾਂ ਹਾਂ, ਇਹ ਗੱਲ ਹੋ
ਠੀਕ ਨੀ?
ਹੋਇਆ ਹੁੰਦਾ।
ਜਾਂਦੀ ਹੈ।
ਹੂੰ।
ਹੂੰ
ਉਹ ਜਾਗੂ ਦਾ ਮੁੰਡਾ ਕਮਾਲ ਪਰ ਬਣਾਇਆ ਤਾ ਇਹਨਾਂ ਨੇ ਪਹਿਲਾਂ,
ਹਾਂ।
ਹੂੰ
ਉਹਨਾਂ ਦੀ ਜ਼ਮੀਨ ਆ ਜੱਸਣਾ ਕੋਲ ਬਹੁਤ,
ਹਾਂ,
ਹਾਂ
ਪਰ ਉਹ ਤੇ ਹੁਣ ਬੰਦੇ ਬਰਖਲਾਫ ਹੋ।
ਹਾਂ, ਇਹ ਆ ਜੀ ਸਾਡੇ ਪਿੰਡ ਦਾ ਜਿਹੜਾ ਚੱਲ ਰਿਹਾ ਅੱਜ ਕੱਲ੍ਹ ਵੋਟਾਂ ਦਾ ਪ੍ਰੋਸੈਸ ਚੱਲ ਰਿਹਾ, ਇਹੀ ਚੀਜ਼ਾਂ ਚੱਲ ਰਹੀਆਂ।
ਉਹੀ ਤਾਂ ਗੱਲ ਆ।
ਅਤੇ ਵੀ ਜੀ ਜਦ ਤੱਕ 5 ਤਰੀਕ ਜਦ ਤੱਕ ਚਿਹਰੇ ਕਲੀਅਰ ਨਹੀਂ ਹੋਣੇ ਹੈਗੇ। ਬਾਕੀ ਮੇਰੇ ਪੇਪਰ ਭਰੇ ਜਾ ਰਹੇ ਆ, ਨੇਤਰ ਬਾਈ ਦੇ ਭਰੇ ਜਾ ਰਹੇ ਆ, ਅਤੇ ਉਹ ਆਪਾਂ ਅੱਜ ਗੱਲ ਇਹ ਕਲੀਅਰ ਕਰ ਦਿੰਦੇ ਹਾਂ। ਮੈਂ ਤਾਂ ਨੇਤਰ ਬਾਈ ਭਰ ਰਹੇ ਪੇਪਰ ਦੋਨੇ ਜਣੇ, ਜਾਣੀ ਕਿ ਮੈਂ ਬੈਕਅਪ ਆ ਉਹਦਾ ਵੀ ਰਿਕਵਰੀ, ਵੀ ਕੋਈ ਕਿਸੇ ਦੇ ਮੇਰੇ ਪੇਪਰ ਕੈਂਸਲ ਹੋ ਜਾਂ ਨੇਤਰ ਬਾਈ ਦੇ, ਫਿਰ ਇੱਕ ਬੰਦਾ ਸਾਡੇ 'ਚੋਂ ਖੜ੍ਹ ਜਾਊਗਾ। ਇੱਦਾਂ ਕੋਈ ਚੱਕਰ ਹੋ ਰਿਹਾ ਵਿੱਚ। ਅਤੇ ਗੱਲਬਾਤ ਹੋਰ ਕਰੂੰਗੇ ਕਿ ਮੇਰੇ ਕੋਲ ਮੇਰੇ ਇੰਨਾ ਟਾਈਮ ਨਹੀਂ ਹੈਗਾ। ਆਪਾਂ ਤਾਂ ਸਹਿਮਤੀ ਵੱਲ ਨੂੰ ਹੈਗੇ, ਅਤੇ ਜਿੱਦਾਂ ਮੈਂ ਪਹਿਲਾਂ ਵੀ ਕਦੋਂ ਪਿਛਲੇ ਬਲੌਗਾਂ 'ਚ ਵੀ ਗੱਲਬਾਤ ਕੀਤੀ ਵੀ ਆਪਾਂ ਤਾਂ ਸਹਿਮਤੀ ਵੱਲ 'ਤੇ ਕਿ ਮੇਰੇ 'ਤੇ ਯਾਰ ਇੰਨਾ ਤੁਹਾਨੂੰ ਪਤਾ ਹੀ, ਦੇਖੋ ਹੁਣ ਸਵੇਰ ਦਾ ਜਿਹੜੇ ਤੁਸੀਂ ਜਾਨ mahal vlogs ਪਰ ਦੇਖੋਗੇ ਕਿੰਨੀ ਟੈਨਸ਼ਨ ਹੈ ਦਿਮਾਗ ਦੇ ਪਰ। ਘਰ ਸੱਤਰੀ ਮੈਂ ਕਦੇ ਯਾਰ ਛੋਟਾ ਮੋਟਾ ਜਿਹਾ ਕੰਮ ਹੋਣਾ, ਪਰ ਨਹੀਂ, ਬਹੁਤ ਨੱਠ ਭੱਜ ਆ, ਬਹੁਤ ਜ਼ਿਆਦਾ ਮਾੜੀ ਮਾੜੀ ਬਰੀਕੀ ਬਰੀਕੀ ਚੀਜ਼ਾਂ ਦੇਖਣੀਆਂ ਪੈਂਦੀਆਂ। ਜੇ ਸੱਚ ਦੱਸਾਂ, ਜਿਹੜੇ ਮੇਰੇ ਬਾਥਰੂਮ, ਆਪਣੇ ਬਾਥਰੂਮ 3 ਵਾਰ ਟੁੱਟ ਲਿਆ ਮੇਰਾ, 3 ਵਾਰ ਅੱਜ ਫਾਈਨਲ ਹੋਇਆ ਬਾਥਰੂਮ। ਪਹਿਲਾਂ ਆਏਂ ਨਹੀਂ, ਫਿਰ ਉਹਨੂੰ ਆਏਂ, ਫਿਰ ਹੁਣ ਇੱਦਾਂ 3 ਪਾਸੇ ਨੂੰ ਹੋਇਆ ਇਹ। ਪਰ ਮੈਂ ਜਦੋਂ ਆਪਣੇ ਹੁਣ ਜਿਹੜੇ ਮੇਰੇ ਮੋਹਾਲੀ ਨਾ ਖਰੜ ਘਰ ਆ, ਉਹਦੇ ਵਿੱਚ ਮੈਂ ਦੇਖਿਆ ਚਾਰੇ ਪਾਸੇ ਨੂੰ ਮਿਣ ਕੇ ਦੇਖਿਆ ਬਾਥਰੂਮ ਹੈ, ਉਹ ਤਾਂ ਬਹੁਤ ਖੁੱਲ੍ਹਾ ਡੁੱਲਾ ਲੱਗ ਰਿਹਾ, ਪਰ ਉਹਨਾਂ ਤੋਂ ਵੀ ਮੇਰਾ ਜਿਹੜਾ ਬਾਥਰੂਮ ਹੈ 2.5-2.5 ਫੁੱਟ ਵੱਡਾ ਜ਼ਿਆਦਾ ਹੈ। ਮੈਂ ਕਿਹਾ ਯਾਰ ਵਾਧੂ ਜਗ੍ਹਾ ਬਣ ਜਾਣੀ, ਮੈਨੂੰ ਐਂ ਲੱਗੀ ਵੀ ਬਾਥਰੂਮ ਛੋਟੇ ਲੱਗੀ ਜਾਣ, ਬਣ ਕੇ ਚੀਜ਼ ਅੱਗੇ ਆਊਗੀ, ਚੀਜ਼ਾਂ ਲੱਗ ਜਾਣੀਆਂ ਅੰਦਰ, ਫਿਰ ਖੁੱਲ੍ਹ ਜਾਣੀ ਜਗ੍ਹਾ। ਫਿਰ ਮੈਨੂੰ ਹੋਰ ਵੀਰਾਂ ਦੇ ਬਾਹਰ ਦੇ ਜਿਹੜੇ ਹੋਰ ਵੀ ਆਰਕੀਟੈਕਚਰ ਇੱਥੋਂ ਛੱਡ ਕੇ ਬਾਹਰ ਚਲੀ ਗਏ, ਉਹਨਾਂ ਦੇ ਫੋਨ ਆ ਜਾਂਦੇ, ਵੀਰੇ ਤੂੰ ਇੱਥੇ ਆਹ ਗਲਤੀ ਕਰ ਰਿਹਾ, ਉੱਥੇ ਆਹ ਗਲਤੀ ਕਰ ਰਿਹਾ। ਫਿਰ ਸਾਰੀ ਰਾਤ ਦਿਮਾਗ 'ਚ ਉਹ ਚੀਜ਼ਾਂ ਚੱਲੀ ਜਾਂਦੀਆਂ, ਯਾਰ ਜੇ ਇੱਦਾਂ ਹੋ ਜਾਵੇ ਹੋ ਸਕਦਾ। ਫਿਰ ਆਪਣੇ ਆਰਕੀਟੈਕਟ ਨਾਲ ਗੱਲ ਕਰਨੀ ਫਿਰ ਮੈਂ ਵੀ ਇੱਦਾਂ ਹੋ ਸਕਦਾ, ਫਿਰ ਉਹਨੇ ਮੈਨੂੰ ਸਮਝਾਉਣਾ, ਫਿਰ ਗੱਲ ਚੱਲੀ ਜਾਂਦੀ ਹੈ। ਇਹ ਤਾਂ ਹੁਣ ਜਦ ਤੱਕ ਬਣ ਕੇ ਆਉਂਦੇ ਨਹੀਂ, ਇਹ ਹੁਣੀ ਹੋ ਸਕਦੇ। ਇੱਕ ਵਾਰ ਜਦੋਂ ਲੈਂਟਰ ਪੈ ਗਿਆ, ਖਤਮ, ਛੁੱਟੀ, ਟਾਟਾ ਬਾਏ ਬਾਏ।
ਬਾਕੀ ਅੱਜ ਕੋਸ਼ਿਸ਼ ਕਰਦਾ ਵੀ ਮੈਂ ਰੂਟੀਨ ਥੋੜ੍ਹੀ ਥੋੜ੍ਹੀ ਬਣਦੀ ਜਾਂਦੀ ਹੈ ਕਿ ਹੁਣ ਮੈਂ ਖਰੜ ਵਾਲੇ ਫਲੈਟ 'ਚ ਲੰਘ ਜਾਂਦਾ ਆਪਣੇ 'ਚ, ਅਤੇ ਉੱਥੇ ਰਾਤ ਨੂੰ ਮੈਂ ਨਿਕਲ ਜਾਂਦੀ ਸ਼ਾਮ ਨੂੰ ਆਪਣਾ ਸਾਢੇ ਕੁ ਸਵਾ ਕੁ ਛੇ, ਸਾਢੇ ਕੁ ਛੇ ਨਿਕਲ ਜੀਦਾ, ਅੱਧਾ ਘੰਟਾ ਲੱਗਦਾ ਉੱਥੇ ਜਾ ਕੇ ਪਹੁੰਚ ਕੇ ਆਪਣਾ ਨਹਾ ਧੋ ਕੇ ਚੰਗੀ ਤਰ੍ਹਾਂ 8, 9, 10 ਵਜੇ ਪੈ ਜੀਦਾ। ਉੱਥੋਂ ਫਿਰ ਉਹੀ ਆਪਣਾ 7 ਵਜੇ ਚੱਲੀਏ, 7:30, 7:45 'ਤੇ ਪਹੁੰਚ ਜੀਦਾ ਆਰਾਮ ਨਾਲ। ਹੁਣ ਤਾਂ ਐਂ ਡਿਊਟੀ ਲੱਗੀ ਵੀ ਡਿਊਟੀ ਫਿਰ ਆਉਂਦੇ, ਡਿਊਟੀ ਪਰ ਜਾਂਦੇ ਆ, ਅਤੇ ਹੁਣ ਰੂਟੀਨ ਜਿਹੀ ਬਣ ਜੂਗੀ। ਜਾਣੀ ਅੱਜ ਵੀ ਥੋੜ੍ਹੀ ਸਵੇਰੇ ਸੈਟਿੰਗ ਮੈਂ ਇਹ ਜਿਹੜੀ ਆਹ ਹੁਣ ਲਾਈਵ ਸ਼ੂਟ ਕਰ ਰਿਹਾ, ਜਿਹੜੀ ਲਾਈਵ ਵੀਡੀਓ ਆਪਣੀ ਚੱਲ ਰਹੀ, ਇਹ ਕਰਨੀ ਤੀ ਮੈਂ ਸਵੇਰੇ ਸਿੱਧਾ ਗੁੱਜਰ ਬਾਈ ਕੋਲ ਆਉਣਾ ਚਾਹ ਲੈ ਕੇ ਮੈਂ, ਅਤੇ ਹੁਣ ਲੈ ਕੇ ਆਇਆ ਗੁੱਜਰ ਬਾਈ ਵਾਸਤੇ ਕੌਫੀ, ਕੋਲਡ ਕੌਫੀ ਲੈ ਕੇ ਆਇਆ। ਜਿੱਦਾਂ ਹੁਣ ਤੁਸੀਂ ਦੇਖਿਆ ਨਿੰਮ ਨੂੰ ਜਿਹੜੀ ਪਿਲਾਈ ਆਪਾਂ ਨੇ ਉਹ ਪਿਲਾਈ ਗੁੱਜਰ ਬਾਈ ਨੂੰ। ਫਿਰ ਇਹ ਗੁੱਜਰ ਬਾਈ ਨਾਲ ਵੀ ਕੱਲ੍ਹ ਸ਼ਰਤ ਲੱਗੀ ਤੀ ਮੇਰੀ, ਸ਼ਰਤ ਗਿਆ ਤਾਂ ਮੈਂ ਹਾਰ।
ਹਾਰ ਗਿਆ ਫਿਰ ਹਾਰ ਗਿਆ।
ਨਹੀਂ ਨਹੀਂ, ਇਹ ਬਾਈ ਜਦੋਂ ਮੈਂ ਆਇਆ ਤਾਂ ਨਾ, ਤਾਂ ਜਦ ਗੱਲ ਕਰਨੀ, ਤੈਨੂੰ ਕੌਫੀ ਉਹੀ ਚੀਜ਼ ਦੀ ਪਿਲਾਈ ਮੈਂ।
ਮੈਂ ਇਹ ਹਾਂ ਹਾਂ ਦੇਖ ਲੈ, ਦੇਖ ਬਦਲਦਾ ਕਿ ਬਦਲ ਗਿਆ ਕਿ ਨਹੀਂ?
ਹਾਂ ਹਾਂ, ਦੇਖ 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 ਲੈ, ਦੇਖ ਲੈ।
ਨਹੀਂ ਨਹੀਂ, ਬਦਲਦਾ।
ਮੈਨੂੰ ਪਤਾ ਬਦਲ ਗਿਆ, ਇਹ ਬਦਲ ਜਾਂਦਾ।
ਮੇਰੀ ਗੱਲ ਨਹੀਂ, ਮੇਰੀ ਨਹੀਂ ਨਹੀਂ ਨਹੀਂ
ਮੈਨੂੰ ਦੇਖਿਆ ਇਹਦਾ ਕਈ ਗੇਰਾ ਨਾ ਬੰਦੇ ਦਾ ਸੁਭਾਅ ਪਹਿਲਾਂ ਤਾਂ ਲਾਲਚ ਚ ਪਾਉਣਾ ਵੀ ਲਾਲਚ ਕਰਦਾ ਗਿਆ, ਉਹ ਦੇਖੋ ਨਾ ਕੰਮ ਕਰਿਆ ਹੋਇਆ।
ਤੈਨੂੰ ਦੇਖਦਾ ਤਾਂ ਇਹ ਵੀ ਕਿਆ ਕਰਦਾ ਗੁੱਜਰ। ਨਹੀਂ ਨਹੀਂ, ਵੀ ਇਹ ਭੜਕਦਾ ਕਿਆ ਕਰਦਾ।
ਨਾ ਮੈਂ ਕਾਹਨੂੰ ਭੜਕਣਾ।
ਨਹੀਂ, ਹਲੇ ਮੈਂ ਤੁਹਾਨੂੰ ਦੱਸਦਾ ਵੀ ਸਾਡੀ ਆਪਸ ਵਿੱਚ ਕਿਆ ਗੱਲਬਾਤ ਹੋਈ ਤੀ, ਵੀ ਕਿਆ ਕਾਹਦੀ ਸਾਡੀ ਸ਼ਰਤ ਲੱਗੀ ਤੀ।
ਹੂੰ।
ਕੱਲ੍ਹ ਮੈਂ ਜਾਣਾ ਤਾਂ ਉੱਥੇ ਖਰੜ ਘਰ ਨੂੰ, ਅਤੇ ਮੈਂ ਇਹਨੂੰ 4 ਕੁ ਵਜੇ ਸਾਰਾ ਸਮਾਨ ਫੜਾ ਗਿਆ।
ਹਾਂ। ਅੱਛਾ।
ਮੈਂ ਕਿਹਾ ਗੁੱਜਰ ਬਈ ਆ ਤੇਰਾ ਸਮਾਨ ਪਿਆ।
ਹੂੰ।
ਮੈਨੂੰ ਪਤਾ ਬਿੱਲੀ ਦੇ ਸਿਰਹਾਣੇ ਦੁੱਧ ਜੰਮਦਾ ਨਹੀਂ ਹੈ।
ਹਾਂ, 2 ਅਕਤੂਬਰ ਹੈਗੀ ਤੀ ਗੱਲ।
ਨਹੀਂ,
ਉਹ 2 ਅਕਤੂਬਰ ਡਰਾਈ ਡੇ ਬੰਦ ਤਾ, ਇੱਕ ਮੈਂ ਇਕੱਲੇ ਲਿਆ ਤਾਂ ਬੋਤਲ ਇਹਦੇ ਵਾਸਤੇ।
ਹੂੰ।
ਖੁੱਲਾ ਤਾਂ ਇਹਦਾ ਠੇਕਾ ਤਾਂ ਖੁੱਲਾ ਤਾਂ।
ਹਾਂ ਠੀਕ ਹੈ, ਸ਼ਾਮ ਨੂੰ 5 ਵਜੇ ਤੋਂ ਬਾਅਦ ਖੁੱਲ੍ਹੇ ਆ। ਉਸ ਤੋਂ ਬਾਅਦ ਗੱਲ ਤਾਂ ਸੁਣਨੇ ਮੈਂ ਤੂੰ ਗੱਲ ਇੰਟਰਸਟਿੰਗ ਕਿਆ ਕਿਹਾ ਤੈਨੂੰ, ਕਿਆ ਗੱਲ ਕਹੀ ਤੈਨੂੰ ਮੈਂ?
ਹਾਂ, ਮੈਂ ਸੁਣਦਾ, ਮੈਨੂੰ ਪਤਾ ਵੀ ਤੈਨੂੰ ਬੋਤਲ ਦੇਖਦੀ।
ਹਾਂ, 4 ਵਜੇ ਨੂੰ ਮੈਂ ਦੇ ਦਿੱਤੀ।
ਹਾਂ।
ਮੈਂ ਕਿਹਾ ਗੁੱਜਰ ਬਾਈ ਵੀ ਜੇ ਤਾਂ 7 ਵਜੇ ਤੱਕ ਪੈਗ ਨਹੀਂ ਲਾਇਆ ਹੈਗਾ ਵੀ ਤੈਨੂੰ ਵੀ ਇੱਕ ਬੋਤਲ ਇਨਾਮ 'ਚ ਦਊਂਗਾ ਮੈਂ।
ਹਾਂ। ਅੱਛਾ।
ਠੀਕ ਹੈ, ਇੱਦਾਂ ਆਪਣੀ ਇਹ ਗੱਲ ਹੋਈ ਤੀ।
ਹਾਂ, ਤੂੰ ਭਲਿਆਣ ਕਿੰਨੇ ਵਜੇ ਕਿੰਨੇ ਵਜੇ ਮੁੜਿਆ?
ਮੈਂ ਇੱਥੋਂ ਮੈਨੂੰ ਉੱਧਰ ਜਿਹੜੇ ਇੱਥੇ ਟੂਰਨਾਮੈਂਟ ਚੱਲਦਾ ਸਾਡੇ ਲਾਗਲੇ ਪਿੰਡ, ਉੱਥੇ ਟੂਰਨਾਮੈਂਟ ਚੱਲਦਾ ਕੱਲ੍ਹ ਫੁੱਟਬਾਲ ਦਾ, ਮੈਂ ਉੱਥੇ ਲੰਘ ਗਿਆ।
ਹਾਂ। ਹਾਂ।
ਪਰ ਉੱਥੇ ਮੁੰਡੇ ਯਾਰ ਮੇਰੇ ਯਾਰ ਦੋਸਤ ਖਾਸ ਆ, ਫਿਰ ਉਹਨਾਂ ਨੇ ਵੀ ਮਾੜਾ ਮੋਟਾ ਕਹਿੰਦਾ ਪੈਗ ਲਾ, ਪੈਗ ਲਾ।
ਹਾਂ।
ਮੈਂ ਕਿਹਾ ਨਹੀਂ ਨਹੀਂ, ਕਹਿੰਦਾ ਲਾਉਣੀ ਲਾਉਣਾ ਸੌਂ ਹੋਣਾ। ਮੈਂ ਚੱਲ ਕੋਈ ਨਹੀਂ, ਲਾਓ ਭਾਈ ਪੈਗ।
ਹਾਂ।
ਕਰਦੇ ਕਰਾਉਂਦੇ ਭਾਈ 2.5-3 ਘੰਟੇ ਮੇਰੇ ਉੱਥੇ ਲੱਗ ਗਏ।
ਅੱਛਾ।
ਮੈਨੂੰ ਹੋ ਗਈ ਕਰਦੇ ਕਰਾਉਂਦੇ ਨੂੰ ਉੱਥੇ ਹੋ ਗਏ 6:15, 6:15 ਹੋ ਗਏ।
ਅੱਛਾ।
ਮੈਂ ਚੱਲ ਹੁਣ ਗੁੱਜਰ ਬਾਈ ਚੱਕਦੇ ਜਾ ਕੇ, ਗੁੱਜਰ ਬਾਈ ਨੂੰ ਫੜਦੇ ਆ।
ਹਾਂ। ਹਾਂ।
ਜਦ ਮੈਂ ਆ ਕੇ ਦੇਖਿਆ ਮੇਰੇ ਪੈਰਾਂ ਥੱਲੇ ਦੀ ਜ਼ਮੀਨ ਨਿਕਲ ਗਈ।
ਹਾਂ। ਲੈ,
ਹਾਂ, ਮੈਂ ਤਾਂ ਹੈਰਾਨ ਪਹਿਲੀ ਵਾਰ ਇੱਦਾਂ ਬਿੱਲੀ ਸਰਾਣੇ ਦੁੱਧ ਜੰਮ ਗਿਆ।
ਇਹ ਜਿਹਾ ਕਿਆ ਕਰਤਾ ਗੁੱਜਰ ਬਾਈ? ਅੱਛਾ।
ਇੰਨੇ ਲਾਲਚ ਨਹੀਂ ਨਾ ਹੈਗਾ, ਫਿਰ ਰਾਤ ਨੂੰ ਵੀ ਦੇਖਣਾ ਪੈਂਦਾ ਬਾਈ।
ਬਿੱਲੀ ਦੇ ਸਰਾਣੇ ਦੁੱਧ ਜੰਮਿਆ ਹੋਇਆ।
ਅੱਛਾ।
ਹਾਂ, ਅੱਜ ਉਹਨੂੰ ਰੋਟੀ ਦੇ ਨਾਲ ਇਹਨੂੰ ਥੋੜ੍ਹੀ ਸੇਵਾ ਕਰਨ ਵੀ ਜ਼ਿਆਦਾ ਫਿਰ ਜ਼ਿਆਦਾ ਹੋ ਜਾਂਦਾ। ਰੋਟੀ ਦੇ ਨਾਲ ਬਾਈ ਤੇਰੇ ਉਹ ਸ਼ਰਤ ਹੋ ਗਈ ਉਹ ਤੈਨੂੰ ਹੈਂ।
ਨਾ ਫਿਰ ਦਹੀਂ ਖਾਧਾ ਵੀ ਦਿਨ ਨੇ? ਦਹੀਂ ਖਾ ਲਿਆ?
ਨਹੀਂ ਨਹੀਂ, ਖਾਧਾ ਨਹੀਂ, ਜੰਮਿਆ ਪੀਤੀ ਉਹ ਨਹੀਂ, ਤੂੰ
ਅੱਛਾ ਅੱਛਾ, ਇਹ ਤਾਂ
ਨਾ ਨਾ,
ਸਮਝੇ ਨਹੀਂ ਬਿੱਲੀ ਸਾਲਾ
ਠੀਕ ਰਹਿ ਗਿਆ।
ਇਹ ਤਾਂ ਕਹਿੰਦਾ ਪੀ ਲਾ।
ਭਾਈ ਇਹ।
ਹਾਂ
ਹੁਣ ਰਾਤ ਨੂੰ ਪਤਾ ਮੈਨੂੰ ਉੱਪਰ ਜਾਣਾ ਪੈਂਦਾ, ਥੱਲੇ ਜਾਣਾ ਪੈਂਦਾ, 12 12 12 1 ਵਜੇ ਪੈਂਦਾ।
ਹੂੰ। ਭਾਈ ਸਹੀ ਬਾਤ ਹੈ ਇਹ, ਇਹਨੇ
ਹਾਂ,
ਫਿਰ ਜਾਗੋ ਖਬਰਦਾਰ
ਜਿਹੜਾ ਵਾਰਦਾਤ ਉੱਧਰ ਹੋਈ ਨਾ।
ਨਹੀਂ ਤੇ ਜ਼ਿੰਮੇਵਾਰੀ ਹੈ, ਬੁਰੀ ਜ਼ਿੰਮੇਵਾਰੀ ਰੱਖੀ ਹੈ ਨਾ।
ਹਾਂ।
ਤੁਸੀਂ ਰਾਹ ਚਲੇ ਗਏ, ਮੈਂ ਉਹਦੇ ਕੋਠੇ 'ਤੇ ਜਿਹੜਾ ਬੈਂਟ ਦੇ ਮੂਟਿਆਂ ਮਾਰਿਆ, ਮੈਂ ਕਿਹਾ ਜਾਗੋ ਖਬਰਦਾਰ।
ਹਾਂ।
ਪੋਲੇ ਨੇ ਸਾਲੇ ਸੁਣਨਾ, ਕਹਿੰਦਾ ਮੈਂ ਆਉਂਦਾ ਆਉਂਦਾ ਆ ਗਿਆ ਪੋਲਾ ਭਾਈ ਉਰੇ ਦੇਖ।
ਅੱਛਾ।
ਅੱਛਾ।
ਪੋਲਾ ਕਹਿੰਦਾ ਬਾਈ ਕਿੱਥੇ? ਮੈਂ ਕਿਹਾ ਬਾਈ ਨਹੀਂ ਹੈਗਾ, ਇਹ ਤਾਂ ਮੈਂ ਹੀ ਹਾਂ ਭਾਈ।
ਹਾਂ ਹਾਂ।
ਕਹਿੰਦਾ ਤੂੰ ਕੱਲਾ ਹੀ ਯਾਰ, ਕਹਿੰਦਾ ਆ ਤੇਰਾ ਰੁਗਲੇ ਬਹੁਤ ਵਧੀਆ।
ਦਿਖਾ ਦੇਣਾ ਤਾਂ ਬੜਾ ਉਹ
ਹੂੰ ਹੂੰ ਹਥਿਆਰ ਦਿਖਾ ਦੇਣਾ ਤਾਂ ਹਥਿਆਰ।
ਮੈਂ ਉੱਪਰ ਤੇ ਆਇਆ ਬੈਂਟ ਵੀ ਚੱਕ ਕੇ ਬੈਂਟ ਤੇ
ਹਥਿਆਰ ਦਿਖਾਉਣਾ ਤਾਂ ਘਾਹ ਦੇ
ਹਾਂ, ਹਥਿਆਰ ਦਿਖਾਉਣਾ ਵੀ ਜਿਹੜਾ ਰੱਖਿਆ ਗੁਪਤੀ,
ਉੱਪਰ ਤੇ ਦੇਖ,
ਆਉਂਦੇ
ਗੁਪਤੀ ਹਥਿਆਰ ਰੱਖਿਆ ਹੋਇਆ।
ਉੱਥੇ ਕਿਰਪਾਨ ਤੇ ਵੀ ਜ਼ਿਆਦਾ ਤਿੱਖਾ।
ਹੋਰ ਪੁੱਠਾ ਹੀ ਪੈਂਦਾ ਨਾਲੇ।
ਹਾਂ,
ਅੱਛਾ, ਇੱਕ ਉਹ ਕਹਿੰਦਾ
ਮੈਂ ਤੈਨੂੰ ਕਹਿ ਦਿੱਤਾ, ਮੈਂ ਜਿਹੜਾ ਆ ਗਿਆ ਤੇਰੇ ਵੱਢ ਬਸ, ਬਾਕੀ ਜ਼ਿੰਮੇਵਾਰੀ ਮੇਰੀ ਆ।
ਹੂੰ। ਹੋਰ ਹਾਂ।
ਇੱਕ ਨਾ ਹੋਰ ਕੰਮ ਕਰਨਾ।
ਹਾਂ, ਇੱਕ ਰੱਖਿਆ ਹਥਿਆਰ ਐਸਾ ਤਕੜਾ ਇਹਦੇ ਕੋਲ,
ਮੈਂ ਇਹਨੂੰ ਨਹੀਂ, ਮੈਂ ਇੱਕ ਗੱਲ ਹੋਰ ਕਹੀ,
ਹੂੰ।
ਬਸ ਵੱਢ ਦੀ ਮੈਂ ਜਿੱਥੇ ਜਿੱਥੇ ਪੈ ਗਿਆ ਇੱਕ ਵਾਰੀ ਟੋਟੇ ਕਰਦੀ।
ਕਹੀ ਨਾਲ, ਹਾਂ ਕਹੀ ਦੇ ਨਾਲ ਬਸ।
ਹਾਂ ਹਾਂਜੀ,
ਪਤਾ ਗੱਲ ਕੀ ਆ ਜੀ, ਜਿੱਥੇ ਉਹ ਆਪਣੀ ਸੀਸੇ ਵਾਲੀ ਟਾਕੀ ਆ,
ਹਾਂ ਹਾਂ,
ਹੂੰ।
ਉਹਦੇ ਅੰਦਰਲੀ ਸਾਈਡ ਇੱਕ ਲੱਕੜੀ ਟਾਕੀ ਲਵਾ।
ਕੋਈ ਨਾ ਲਾ ਲੈਂਦੇ ਆ।
ਕਿਉਂ ਕਈ ਜਿਹੜਾ ਬੰਦਾ ਦੀ ਨੀਂਦ ਵੀ ਆ ਜਾਂਦੀ ਹੈ ਨਾ ਸਾਜਰੇ ਤੜਕੇ ਜਿਹੇ ਨੂੰ, ਹੁਣ ਪਤਾ ਕਿਸੇ ਦਿਨ ਮੈਂ
ਪਏਗਾ ਉੱਪਰ।
ਉਹ ਮੈਂ ਉਹ ਲਵਾਉਂਦਾ, ਮੈਂ ਉਹ ਕਰਦਾ, ਮੈਨੂੰ ਪਤਾ ਜਿੱਥੇ
ਉੱਪਰ ਥੱਲੇ ਥੱਲੇ
ਹਾਂ ਇਹ ਵੀ ਹੈ।
ਜਿੱਥੇ ਲੱਗਣੀ ਆ।
ਥੱਲੇ ਉੱਪਰ ਦਾ ਯਾਰ, ਉੱਪਰ ਦਾ।
ਤੋ ਭਾਈ ਸ਼ਰਤ ਸਾਡੀ ਲੱਗੀ ਗੁੱਜਰ ਬਾਈ, ਇਹ ਬਾਈ ਤੇਰੇ ਡੰਨ ਤਾਂ ਹੈ, ਤੂੰ ਭੁੱਲਿਆ ਹੋਇਆ ਤਾਂ ਇਹਦਾ ਤੈਨੂੰ ਮੈਂ ਯਾਦ ਕਰਾਈ ਆ ਸ਼ਰਤ ਜਿਹੜੀ ਹੁਣ ਤੈਨੂੰ ਦੱਸੀ ਮੈਂ।
ਕਿਹੜੀ? ਕਹਿੰਦਾ ਤੇਰੀ ਮਰਜ਼ੀ ਆ,
ਤੇਰੀ ਮਰਜ਼ੀ ਨਹੀਂ ਹੈ, ਇਹ ਤੂੰ ਭੁੱਲਿਆ ਮੈਂ ਉਹ ਮੇਰੇ ਦਿਲ 'ਚ ਆ। ਹੁਣ ਜਦ ਤੇਰੀ ਜਦ ਹੁਣ 2 ਵਜੇ ਰੋਟੀ ਆਊਗੀ ਨਾ, ਉਸ ਟਾਈਮ ਤੈਨੂੰ ਦਊਂਗਾ, ਪਰ ਉਹ ਜਿਹੜੇ ਉਹ ਨਾ
ਬਾਈ ਇਹਨੂੰ ਇੱਕ ਕਿਰਪਾਨ ਰੱਖ ਉਰੇ।
ਕਿਰਪਾਨ ਲਿਆ ਕੇ ਰੱਖ ਇਹਨੂੰ ਮੈਂ ਕਿਹਾ ਬੇਸਨ ਲਿਆ ਕੇ ਰੱਖ
ਚਾਰ ਹਿੱਸੇ 'ਚ ਪਿਲਾਉਂਗਾ ਤੈਨੂੰ।
ਹਾਂ।
ਬਈ ਉੱਪਰ ਉੱਪਰ ਚੱਲ, ਉੱਪਰ ਤਾਂ ਬਾਹਰ ਬਾਹਰ ਵੀ ਜਾਣਾ।
ਕਿਰਪਾਨ ਨਹੀਂ ਤੈਨੂੰ ਹਥਿਆਰ ਦਿਖਾਏ ਨਹੀਂ ਹਾਲੇ ਜਿਹੜਾ ਅਸੀਂ ਦਿੱਤਾ ਹੋਇਆ ਇਹਨੂੰ ਮੈਂ।
ਅੱਛਾ। ਹਾਂ ਠੀਕ ਆ ਫਿਰ ਤਾਂ।
ਉਹ ਐਸਾ ਨਾ ਬੰਦੇ ਨੂੰ ਦੂਰ ਤੇ ਛੱਡਦਾ, ਕਰੰਟ ਐਸਾ ਪੈਣਾ, ਬੰਦਾ ਅੱਧਾ ਮਚਲਾ ਹੋ ਜਾਂਦਾ।
ਹਾਂ। ਬਸ ਬਸ ਬਾਈ,
ਹਾਂ,
ਨਹੀਂ ਗੱਲ ਸਹੀ।
ਤਾਂ ਹੀ ਨਹੀਂ ਬੋਲਦਾ ਬਾਈ।
ਤੁਹਾਨੂੰ ਅਸੀਂ ਕਰੇ ਹੋਏ ਜੁਗਾੜ ਫਿੱਟ ਸਾਰੇ।
ਗੁਪਤ ਤਾਂ ਹੀ ਰੱਖਿਆ ਹੋਇਆ ਗੁਪਤ।
ਹਾਂ, ਉਹ ਸਪੈਸ਼ਲ ਅਸੀਂ ਦੱਸਦੇ ਨਹੀਂ ਇਹ ਚੀਜ਼ਾਂ ਕਿੱਦਾਂ ਕਿੱਦਾਂ ਰੱਖੀਆਂ ਹੋਈਆਂ, ਸਰਾਣੇ ਰੱਖ ਕੇ ਪੈਂਦਾ ਫਿਰ ਇਹ। ਤੇ ਚਲੋ ਜੀ, ਆਪਾਂ ਅੱਜ ਦੀ ਫਿਰ ਲਾਈਵ ਵੀਡੀਓ ਬੰਦ ਕਰਦੇ ਹਾਂ। ਤੇ ਸਾਡੇ ਇਲਾਕੇ ਦੇ ਵਿੱਚ ਹੁਣੀ ਹੁਣੀ ਇੱਕ ਤਾਜ਼ੀ ਤਾਜ਼ੀ ਵਾਰਦਾਤ ਹੋਈ ਚੋਰੀ ਦੀ, ਤੇ ਚੋਰੀ ਦੀ ਵਾਰਦਾਤ ਤੋਂ ਬਾਅਦ ਹੁਣ ਸਾਰੇ ਬੰਦੇ ਅਲਰਟ ਹੋਏ ਹੋਏ ਆ, ਠੀਕ ਹੈ ਜੀ। ਤੇ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਆ ਗਲਤ ਕੰਮ ਕਰਦੇ, ਕਿੰਨਾ ਕੁ ਟਾਈਮ ਤੁਸੀਂ ਕਰ ਲਓਗੇ ਯਾਰ, ਕਿਤੇ ਨਾ ਕਿਤੇ ਫੜੇ ਜਾਣਾ ਤੁਸੀਂ, ਤੇ ਤੁਹਾਡੀ ਕਟਾਈ ਫਿਰ ਐਸੀ ਹੁੰਦੀ ਆ। ਇੱਕ ਮੁੰਡੇ ਫੜੇ ਤੇ ਪੁਲਿਸ ਵਾਲਿਆਂ ਨੇ, ਉਹਨਾਂ ਦਾ ਧੁਰ ਮੁੱਕਾ ਹਿਲਾ ਕੇ ਰੱਖਤਾ ਤਾ ਧੁਰ ਮੱਕਾ ਅੰਦਰ।
ਝੱਟ ਦਾ ਬਾਈ ਸੋਹਣੀ ਲਾਈ ਹੋਈ ਹੈ ਨਾ।
ਤੇ ਚੋਰੀਆਂ ਜਿਹੜੇ 7-7 ਸਾਲ ਦੀਆਂ ਕਰੀਆਂ ਉਹ ਵੀ ਬੋਲੇ ਫਿਰ ਉਹ।
ਝੱਟ ਦਾ
ਹੈ ਨਿੰਮੇ, ਉਹ ਨਿੰਮੇ, ਹੈ ਨਿੰਮੇ, ਉਹ ਨਿੰਮੇ, ਜਿਹੜੇ ਬੰਦੇ ਚੱਕਦੇ ਕਿੰਨੇ ਕਟਾਈ ਹੋਈ ਤੀ ਉਹਨਾਂ ਦੀ, ਕਿੱਥੇ ਕਿਹੜੇ ਕਿਹੜੇ ਬੰਦਾ ਸਿਲੰਡਰ ਚੱਕੀ ਜਾਵੇ, ਕੋਈ ਟੀਵੀ ਚੱਕੀ ਜਾਵੇ,
ਸੋਹਣੀ ਲਾਈ। ਹਾਂ ਬਾਈ। ਹਾਂ। ਕੋਈ ਕੋਈ ਲੱਖ ਕੋਈ ਕਿਆ ਉਹ ਚੱਕੇ ਕਹਿੰਦੇ ਏਸੀ।
ਕੋਈ ਏਸੀ ਚੱਕੀ ਜਾਵੇ।
ਹਾਂ, ਜਿਹਦੇ ਕੋਲ ਤੇ ਮਿਲ ਗਿਆ ਉਹਦੇ ਏਸੀ ਚੱਕਿਆ।
ਹਾਂ,
ਨਿੰਮਿਆ ਬੜੀ।
ਹਾਂ।
ਕਿ ਇਹ ਕਿਤੇ ਨਾ ਕਿਤੇ ਜਾ ਕੇ ਬੰਦਾ ਫਿਰ ਫੜਿਆ ਜਾਂਦਾ, ਠੀਕ ਹੈ। ਮੈਂ ਤਾਂ ਇਹ ਕਹੂੰਗਾ ਜਿਹੜੇ ਬੰਦੇ ਨਾ ਕੋਈ ਚੋਰੀ ਦਾ ਸਮਾਨ ਵੀ ਖਰੀਦਦੇ ਆ, ਨਾ ਖਰੀਦੋ ਮੇਰਾ ਵੀਰ, ਤੁਸੀਂ ਉਹਨਾਂ ਅਪਰਾਧੀ ਬਰਾਬਰ ਹੈ ਜਾਂ ਤੁਸੀਂ ਕੋਈ ਚੋਰੀ ਦਾ ਸਮਾਨ ਖਰੀਦਦੇ ਆ। ਮੇਰੇ ਤੱਕ ਵੀ ਇੱਕ ਬੰਦੇ ਨੇ ਅਪਰੋਚ ਕੀਤੀ ਸੀ ਵੀ ਕਹਿੰਦਾ ਖਰੀਦ, ਮੈਂ ਕਹਿੰਦਾ ਇਹ ਗਲਤ ਚੀਜ਼ ਹੈ ਇਹ। ਕਹਿੰਦਾ ਮੇਰੇ ਕੋਲ ਤੇਲ ਪਿਆ ਇੰਨੇ 17-18 ਲੀਟਰ ਜੇ ਲੈਣਾ। ਮੈਂ ਕਹਿੰਦਾ ਮੈਂ ਕਿੱਥੋਂ ਚੋਰੀ ਕਰਿਆ ਮੈਂ ਉਹਨੂੰ, ਮੈਂ ਤੇਰੀ ਗਲਤ ਗੱਲ ਹੈ ਇਹ। ਵੀ ਅੱਜ ਤਾਂ ਕਹਿੰਦਾ ਨਾ ਨਾ ਬਾਈ, ਉਹਨੂੰ ਫਿਰ ਡਰਾਤਾ। ਮੈਂ ਕਿਹਾ ਜੇ ਕਿਤੇ ਫੜਿਆ ਗਿਆ ਨਾ, ਕਟਾਈ ਬਹੁਤ ਹੋਣੀ ਤੇਰੀ।
ਤਾਂ ਕਹਿੰਦਾ ਵੀ ਯਾਰ ਕੋਈ ਗਲਤ ਚੀਜ਼ ਆਪਾਂ ਨਾ ਖਰੀਦੀਏ, ਠੀਕ ਹੈ। ਫਿਰ ਉਸ ਬੰਦੇ ਨੂੰ ਹੋਰ ਸ਼ੈ ਮਿਲ ਜਾਂਦੀ ਚੀਜ਼, ਸਮਝੋ ਯਾਰ ਸਾਡੇ ਚੋਰੀ ਕਰੂਗਾ ਜਾਂ ਹੋਰ ਦੇ ਕਿਸੇ ਦੇ ਚੋਰੀ ਕਰੂਗਾ ਉਹ। ਚੋਰੀ ਦਾ ਸਮਾਨ ਖਰੀਦੋ ਹੀ ਨਾ, ਜੇ ਕਿਸੇ ਵਾਲਾ ਪਤਾ ਲੱਗਦਾ ਨਾ ਉਹਦੀ ਬੰਦੇ ਰਿਪੋਰਟ ਕਰੋ। ਧੰਨਵਾਦ ਜੀ। ਅੱਜ ਨਿੰਮਾ ਫਿਰ ਉੱਧਰ ਦੇਖਣ ਗਿਆ ਗੁੱਜਰ ਬਾਈ ਦਾ ਕੰਮ ਕਿੱਥੇ ਕੁ ਤੱਕ ਪਹੁੰਚਿਆ, ਕਿੰਨਾ ਕਰਿਆ, ਗਰਦੌਰੀ ਕਰਨ ਗਿਆ ਸਾਰਾ ਕੁਝ। ਤੇ ਆਪਾਂ ਫਿਰ ਅੱਜ ਦਾ ਲਾਈਵ ਬੰਦ ਕਰਦੇ ਹਾਂ। ਬਾਕੀ 5 ਤਰੀਕ ਦੇ ਬਾਅਦ ਸਾਰੀਆਂ ਸਰਪੰਚੀ ਦੀਆਂ ਗੱਲਾਂ ਸਾਰੀਆਂ ਕਲੀਅਰ ਹੋ ਜਾਣਗੀਆਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। Bye bye. ਹੁਣ ਅੱਜ ਮਕਾਨ, ਜੇ ਤੁਸੀਂ ਚਾਹੁੰਦੇ ਹੋ ਕਮੈਂਟ ਕਰਕੇ ਦੱਸਿਓ, ਜੇ ਸ਼ਾਮ ਨੂੰ ਮੈਂ ਮਕਾਨ ਦਾ ਲਾਈਵ ਪਾਵਾਂ ਵੀ ਇੱਕ ਬਰੀਕੀ ਜੇ ਤੁਹਾਨੂੰ ਦਿਖਾਵਾਂ 10 ਤੋਂ 15 ਮਿੰਟ ਦੀ ਵੀਡੀਓ ਵੀ ਕਿਆ ਕੁਛ ਹੋਇਆ ਕਿਆ ਕੁਛ ਨਹੀਂ, ਉਹ ਫਿਰ ਮੈਨੂੰ ਅੱਜ ਕਮੈਂਟ ਕਰਕੇ ਦੱਸਿਓ, ਤਾਂ ਫਿਰ ਉਹ ਲਾਈਵ ਵੀਡੀਓ ਤਾਂ ਆਊਗੀ। ਫਿਰ ਦੇਖਦੇ ਵੀ ਕਿੰਨੇ ਕਮੈਂਟ ਆਉਂਦੇ। ਘੱਟੋ ਘੱਟ ਲਾਈਵ ਦੇ ਬਾਰੇ, ਉਸ ਵੀਡੀਓ ਬਾਰੇ, ਜਿਹੜੀ ਦੂਜੀ ਵੀਡੀਓ ਬਾਰੇ 10 ਤੋਂ 15 ਕਮੈਂਟ ਆਉਣੇ ਚਾਹੀਦੇ, ਫਿਰ ਆਊਗੀ ਮਕਾਨ ਦੀ ਲਾਈਵ ਵੀਡੀਓ। ਨਹੀਂ ਤਾਂ ਸਰਪੰਚ ਵਾਲੀ ਆਪਣੀ ਸੀਰੀਜ਼ ਬੜੀ ਕਾਮਯਾਬ ਚੱਲ ਰਹੀ ਇਸ ਟਾਈਮ। ਧੰਨਵਾਦ ਜੀ।